ਕੁੱਤੇ ਦੇ ਜਨਮ ਦਿਨ ਤੇ ਔਰਤ ਨੇ ਬੁਲਾਏ ਸਾਰੇ ਹੀ ਰਿਸ਼ਤੇਦਾਰ, ਪਾਣੀ ਵਾਂਗ ਬਹਾਇਆ ਪੈਸਾ। ਅਕਸਰ ਹੀ ਹੁਣ ਤੱਕ ਤੁਸੀਂ ਬਹੁਤ ਸਾਰੇ ਲੋਕ ਆਪਣਾ, ਆਪਣੇ ਬੱਚਿਆਂ ਦਾ ਜਾਂ ਆਪਣੇ ਪਰਿਵਾਰਕ ਮੈਂਬਰਾਂ ਦਾ ਜਨਮ ਦਿਨ ਮਨਾਉਂਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਕੁੱਤੇ ਦੇ ਜਨਮ ਦਿਨ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਕੇਕ ਕੱਟਦੀ ਦਿਖਾਈ ਦੇ ਰਹੀ ਹੈ। ਦਰਅਸਲ ਇਸ ਔਰਤ ਨੇ ਆਪਣੇ ਘਰ ਵਿੱਚ ਰੱਖੇ ਕੁੱਤੇ ਦਾ ਜਨਮ ਦਿਨ ਮਨਾਇਆ। ਖਾਸ ਗੱਲ ਇਹ ਸੀ ਕਿ ਇਸ ਔਰਤ ਨੇ ਕੁੱਤੇ ਦੇ ਜਨਮ ਦਿਨ ਤੇ ਸਾਰੇ ਹੀ ਰਿਸ਼ਤੇਦਾਰ ਅਤੇ ਆਂਢੀ ਗੁਆਂਢੀ ਵੀ ਬੁਲਾਏ ਹੋਏ ਸੀ ਅਤੇ ਇਸ ਨੇ ਇੱਕ ਮਹਿੰਗਾ ਕੇਕ ਵੀ ਮੰਗਵਾਇਆ ਸੀ। ਇਸ ਨੇ ਕੇਕ ਕੱਟ ਕੇ ਪਹਿਲਾਂ ਆਪਣੇ ਕੁੱਤੇ ਦੇ ਮੂੰਹ ਵਿੱਚ ਪਾਇਆ। ਕਿਹਾ ਜਾ ਰਿਹਾ ਹੈ ਕਿ ਇਸ ਔਰਤ ਨੇ ਆਪਣੇ ਕੁੱਤੇ ਦੇ ਜਨਮ ਦਿਨ ਤੇ ਲੱਖਾਂ ਰੁਪਇਆ ਖਰਚ ਕਰ ਦਿੱਤਾ ਅਤੇ ਵਧੀਆ ਪਾਰਟੀ ਦਿੱਤੀ। ਸੋ ਜੇਕਰ ਇਹੀ ਪੈਸਾ ਇਸ ਤਰ੍ਹਾਂ ਖਰਾਬ ਕਰਨ ਦੀ ਥਾਂ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਤੇ ਲੱਗ ਜਾਂਦਾ ਤਾਂ ਕਿੰਨਾ ਵਧੀਆ ਹੋਣਾ ਸੀ। ਪਰ ਕੁਝ ਲੋਕ ਕਿਸੇ ਦੀ ਲੋੜ ਪੂਰੀ ਕਰਨ ਜਾਂ ਮਦਦ ਕਰਨ ਦੀ ਥਾਂ ਤੇ ਦਿਖਾਵਾ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।